ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਜਿਵੇਂ ਜਿਵੇਂ ਲੋਕਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤਾਂ ਆਮ ਜਨਤਾ ਦਾ ਜਿਹੜਾ ਉਹ ਵੀ ਰੁਝਾਨ, ਜੋ ਦਿਲਚਸਪੀ ਹੈ ਇਹਨਾਂ ਇਲੈਕਸ਼ਨ ਨੂੰ ਲੈ ਕੇ ਵੱਧ ਰਹੀ ਹੈ। ਇਲਾਕੇ ਵਿੱਚ ਵੱਖ-ਵੱਖ ਦੁਕਾਨਦਾਰਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਉਹਨਾਂ ਦੀ ਰਾਏ ਵੀ ਜਾਣ ਰਹੇ ਹਾਂ ਕਿ ਕਿਵੇਂ ਦੀ ਡਿਵੈਲਪਮੈਂਟ ਨੂੰ ਲੈ ਕੇ ਜਾਂ ਕੋਈ ਹੋਰ ਸੁਵਿਧਾਵਾਂ ਨੂੰ ਲੈ ਕੇ ਸਰਕਾਰ ਪੱਖੀ ਉਹਨਾਂ ਦੀ ਕੀ ਰਾਏ ਹੈ ਤੇ ਕਿੱਦਾਂ ਦੀ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਕੰਮ ਇਲਾਕੇ ਵਿੱਚ ਹੋਣੇ ਚਾਹੀਦੇ ਹਨ। ਸੋ ਸਵਾਗਤ ਹੈ G B C update ਦੇ ਵਿੱਚ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਸਾਰ ਸਰਕਾਰ ਨੂੰ ਬੇਨਤੀ ਕਰਦਾ, ਮੈਂ ਸਭ ਤੋਂ ਵੱਡੀ ਹੈ ਵੀ ਮਹਿੰਗਾਈ ਬਹੁਤ ਹੈ, ਗਰੀਬ ਬੰਦਾ ਜਿਹੜਾ ਉਹ ਜੀ ਨਹੀਂ ਸਕਦਾ। ਹਰ ਵੇਲੇ ਦੇਖੋ, ਜਿਹੜਾ ਦਿਹਾੜੀਦਾਰ ਬੰਦਾ ਉਹ ਇਹਦੀ ਮਾਰ ਨਹੀਂ ਖਾ ਸਕਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਸਤਵੰਤ ਸਿੰਘ ਜੀ।
ਸਰਦਾਰ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਇੱਥੇ ਮਾਹਿਲਪੁਰ ਦੇ ਜੀ।
ਸਰ, ਲੋਕਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਕਿਹੜੇ ਕੰਮਾਂ ਨੂੰ ਦੇਖਦੇ ਹੋ ਕਿ ਜਿਹੜੇ ਅਧੂਰੇ ਨੇ ਜਾਂ ਹੋਣ ਵਾਲੇ ਹੋਣੇ ਚਾਹੀਦੇ ਨੇ ਤੇ ਕਿੱਦਾਂ ਦੀ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਜਿਹੜੀ ਵੀ ਸਰਕਾਰ ਆਵੇ?
ਸਰਕਾਰ ਕੋਈ ਵੀ ਆ ਜਾਵੇ ਜੀ, ਕੰਮ ਤਾਂ ਕੋਈ ਬਹੁਤ ਘੱਟ ਹੁੰਦੇ ਆ ਜੀ। ਕਾਂਗਰਸ ਦੀ ਆ ਗਈ, ਅਕਾਲੀਆਂ ਦੀ ਆ ਗਈ ਅਤੇ ਸਾਰੀਆਂ ਸਰਕਾਰਾਂ ਬਹੁਤ ਘੱਟ ਕੰਮ ਕਰਦੀਆਂ ਜੀ। ਅਤੇ ਰੋਡ ਦੇਖ ਲਓ ਜੀ, ਸਾਰੇ ਰੋਡ ਵੀ ਉੱਦਾਂ ਹੀ ਆ। ਅਤੇ ਇੱਥੇ ਪਿੰਡ ਦੇ ਵਿੱਚ ਸਾਡੇ ਲਗੇਰੀ ਰੋਡ ਨੂੰ ਜਾਂਦੇ ਆ ਜੀ, ਉਹ ਰੋਡ ਇੰਨਾ ਟੁੱਟਾ ਕਹਿੰਦੇ ਅੰਤ ਉੱਥੇ ਬੰਦੇ ਨਹੀਂ ਲੰਘਦੇ, ਜੇ ਮੀਂਹ ਪੈ ਜਾਵੇ ਤਾਂ ਨਹੀਂ ਬੰਦੇ ਲੰਘਦੇ ਜੀ। ਬਾਕੀ ਜਿਹੜੇ ਕੋਈ ਵੀ ਕੰਮ ਆ, ਵੱਢੀ ਤੋਂ ਬਿਨਾਂ ਨਹੀਂ ਹੁੰਦੇ। ਪਟਵਾਰੀਆਂ ਕੋਲ ਚਲ ਜਾਓ, ਉਹ ਵੀ ਪੈਸੇ ਲੈਂਦੇ ਆ ਜੀ। ਜਿਹੜੇ ਮਰਜ਼ੀ ਮਹਿਕਮੇ ਕੋਲ ਚਲ ਜਾਓ, ਉਹ ਵੀ ਪੈਸੇ ਲੈਂਦੇ ਆ ਜੀ। ਹੋਰ ਕੋਈ ਕੰਮ ਨਹੀਂ ਪੈਸੇ ਤੋਂ ਬਿਨਾਂ ਹੁੰਦਾ, ਕੋਈ ਵੀ ਸਰਕਾਰ ਆ ਜਾਵੇ ਜੀ।
ਹਾਂਜੀ, क्या नाम है आपका?
अली नाम है।
अ, कहाँ के रहने वाले हो?
वैसे तो हरियाणा से है, पानीपत से।
अच्छा, तो यहाँ पे अ, माहिलपुर में आप काम कर रहे हो?
हाँ जी। हाँ जी, माहिलपुर में काम करते हैं।
क्या काम करते हो?
जूस का करते हैं जी।
ठीक है, तो कैसा चल रहा है काम आपका?
काम तो जी फ़िलहाल अभी मंदा ही चल रहा है, मौसम चेंज हो जाता है, हो जाता है।
हम्म हम्म
बाकी जो है चल रही है चोरी वगैरह इधर उधर, इससे भी बहुत दिक्कत है। और मेन तो यही है, सफाई वफाई नहीं होती है यहाँ पर, गंदगी ज़्यादा रहती है, गंदगी ये रहती है।
हम्म
और बस यही कहते हैं हम सरकार को, क्योंकि सफाई हो जाए अपना, क्योंकि बीमारी फैलती है, बिना सफाई नहीं करने का तो बीमारी होएगी जी।
हम्म
बात यह है मेन। और तो
ठीक है। अभी बीस सौ चौबीस की जो इलेक्शन आ रही हैं उसमें केंद्र की सरकार बनेगी, तो क्या चाहते हैं, कैसी सरकार आनी चाहिए, कौन सी कमियों को आप देखते हैं?
हाँ जी। सरकार तो जी ऐसी चाहिए जी जो किसी जो गरीब है उसका अपना काम मिले, उसे नौकरी अच्छी मिले, पैसा बढ़िया मिले उसे। जो है कैसे उसे मिलते नहीं है काम में, ये दिक्कत होती है बहुत ज़्यादा।
हम्म।
मेन तो ये है जो ब- सरकार होनी चाहिए बढ़िया होनी चाहिए जी, बस मेन तो ये है।
तो यहाँ पे आप जो अ, जूस की रेहड़ी लगाते हो तो इसमें कोई दिक्कतें आपको क्या कौन सी सामने कर करना पड़ता है दिक्कतों का?
बस यही अब तो मेन तो ये है जी, ये सामान एक तो इतना महंगा हो गया है, सामान भी थोड़ा सस्ता हो, ज़्यादा ही बहुत महंगा हो रहा है सामान भी।
हम्म।
इस तरह हो जो गरीब अपना ज़्यादा महंगा सामान हो खरीद ले, खा ले। अब इतना महंगा सामान हो जाएगा, कैसे खाएगा गरीब? बस ये है।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਅਹ ਸਰ, ਕੀ ਕੰਮ ਕਰਦੇ ਜੀ ਤੁਸੀਂ?
ਮੈਂ ਮੇਰਾ ਟਾਇਰਾਂ ਦਾ ਬਿਜ਼ਨਸ ਹੈ ਜੀ ਛੋਟਾ ਜਿਹਾ। ਹਾਂਜੀ
ਸਰ, ਲੋਕਸਭਾ ਚੋਣਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਨਜ਼ਦੀਕ ਆ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਕੋਈ ਸਰਕਾਰ ਆਉਂਦੀ ਹੈ ਤਾਂ ਕਿਸ ਤਰ੍ਹਾਂ ਦੇ ਉਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ ਜੀ?
ਹਾਂਜੀ। ਉਹ ਸਰਕਾਰਾਂ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ, ਵਧੀਆ ਕੰਮ ਕਰਨੇ ਚਾਹੀਦੇ ਆ, ਦਫ਼ਤਰਾਂ 'ਚ ਖੱਜਲ ਖੁਆਰੀ ਨਾ ਹੋਵੇ, ਪਬਲਿਕ ਇੰਨੀ ਖੱਜਲ ਹੁੰਦੀ ਆ। ਵਧੀਆ ਕੰਮ ਹੋਣੇ ਚਾਹੀਦੇ ਆ, ਹਰ ਇੱਕ ਦੇ ਕੰਮ ਹੋਣੇ ਚਾਹੀਦੇ ਆ। ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਜਸਵੀਰ ਕੌਰ ਆ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਪਿੰਡਾਂ ਦੇ ਰਹਿਣ ਵਾਲੇ ਪਿੰਡ ਹੀ ਆ ਸਾਡਾ, ਇੱਥੇ ਲਕਸੀਆਂ ਪਿੰਡ ਵਾ।
ਅੱਛਾ ਜੀ। ਤੇ ਲੋਕਸਭਾ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ, ਕੇਂਦਰ ਦੀ ਸਰਕਾਰ ਨਵੀਂ ਬਣੇਗੀ ਤੇ ਪਹਿਲੀ ਸਰਕਾਰ ਦੇ ਕਾਰਜਕਾਲ ਸਮਾਂ ਉਹ ਪੂਰਾ ਹੋ ਚੁੱਕਿਆ, ਕਿਵੇਂ ਦੇਖਦੇ ਹੋ ਕਿ ਕਿਹੜੀਆਂ ਕਮੀਆਂ ਨੂੰ ਲੈ ਕੇ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਨੇ ਇਲਾਕੇ ਦੇ ਵਿੱਚ ਜੀ?
ਕਮੀਆਂ ਤਾਂ ਬਹੁਤ ਆ, ਪਰ ਉਹ ਕੰਮ ਕਰਦੇ ਵੀ ਸਾਡੇ ਤੱਕ, ਗਰੀਬਾਂ ਤੱਕ ਪਹੁੰਚਦੇ ਹੀ ਨਹੀਂ। ਹੁਣ ਤਾਂ ਪਹਿਲਾਂ ਬੱਚੇ ਪੜ੍ਹਨ ਜਾਂਦੇ, ਉਹ ਕਹਿੰਦੇ ਸਰਕਾਰੀ ਸਕੂਲਾਂ 'ਚ ਪੜ੍ਹਾਵੋ, ਪੜ੍ਹਾਈ ਵਧੀਆ ਆ, ਪਰ ਜਦੋਂ ਬੱਸਾਂ ਹੀ ਨਹੀਂ ਟਾਈਮ ਨਾਲ ਬੱਚਿਆਂ ਨੂੰ ਮਿਲਦੀਆਂ, ਜੇ ਉਹਨੇ ਲਾਈਆਂ ਵੀ ਆ ਤਾਂ ਉਹ ਚੱਕਦੇ ਹੀ ਨਹੀਂ ਬੱਚਿਆਂ ਨੂੰ, ਉੱਥੇ ਬੱਸ ਰੋਕਦੇ ਨਹੀਂ ਜਿੱਥੇ ਬੱਚੇ ਖੜ੍ਹੇ ਆ। ਇੱਕ ਇੱਕ ਪੀੜ ਬੱਚਿਆਂ ਦਾ ਇੱਦਾਂ ਹੀ ਲੰਘ ਜਾਂਦਾ ਆ, ਬੱਚਿਆਂ ਨੂੰ ਕਿੰਨੀ ਟੈਨਸ਼ਨ ਪੈਂਦੀ ਆ। ਘਰੋਂ ਆਉਂਦੇ ਆ, ਹੁਣ ਸਾਡੇ ਪਿੰਡਾਂ ਵੱਲ ਕੋਈ ਬੱਸ ਨਹੀਂ ਆਉਂਦੀ, ਬੱਸ ਇੱਕ ਪ੍ਰਾਈਵੇਟ ਆ ਬੱਸ ਆਉਂਦੀ ਆ, ਉਹ ਟਾਈਮ 'ਤੇ ਨਹੀਂ ਪਹੁੰਚਾਉਂਦੀ। ਇੱਥੇ ਮਾਹਿਲਪੁਰ ਆ ਕੇ ਬੱਸ ਚੜ੍ਹਦੇ ਬੱਚੇ, ਫਿਰ ਉਹ ਘੰਟਾ ਘੰਟਾ ਇੱਥੇ ਖੜ੍ਹੇ ਰਹਿੰਦੇ ਆ। ਤਾਂ ਉਹ ਜਿਹੜੇ ਸਰਕਾਰੀ ਬੱਸਾਂ ਵਾਲੇ ਉਹ ਚੱਕਦੇ ਹੀ ਨਹੀਂ, ਜਾਂ ਅੱਗੇ ਪਿੱਛੇ ਟਾਈਮ ਲਿਆਉਂਦੇ ਆ, ਫਿਰ ਉਹ ਬੱਚਿਆਂ ਦਾ ਇੱਕ ਇੱਕ ਪੀੜ ਲੰਘ ਜਾਂਦਾ, ਅੱਧੀ ਪੜ੍ਹਾਈ ਖਰਾਬ ਹੋ ਜਾਂਦੀ। ਆਉਣ ਵੇਲੇ ਬੱਚੇ ਦੇਖੋ ਸਵੇਰ ਦੇ ਗਏ ਉਹ ਆ, ਭਾਵੇਂ ਰੋਟੀ ਕੋਲ ਵੀ ਲੈ ਗਏ ਆ, ਫਿਰ ਉਹ ਜਿਹੜੇ ਦੂਈਆਂ ਬੱਸਾਂ ਵਾਲੇ ਆ ਉਹ ਚੱਕਦੇ ਨਹੀਂ, ਕਹਿੰਦੇ ਜੀ ਤੁਸੀਂ ਜਿਨ੍ਹਾਂ ਬੱਸਾਂ ਦੇ ਤੁਹਾਡੇ ਕੋਲ ਪਾਸ ਬਣੇ ਹੋ ਉਹਨਾਂ ਬੱਸਾਂ 'ਚ ਹੀ ਬੈਠੋ। ਫਿਰ ਬ- ਬੱਚਿਆਂ ਨੂੰ ਬਾਈ ਛੇ ਛੇ ਵੱਜ ਜਾਂਦੇ। ਜੇ ਐਸ ਮਾਹਿਲਪੁਰ ਦੇ ਅੱਡੇ ਉਤਰਨਾ ਆ ਤਾਂ ਕਹਿੰਦੇ ਅਸੀਂ ਇੱਕ ਅੱਡੇ ਬੱਸ ਖੜ੍ਹੀ ਕਰਨੀ ਆ, ਜੇ ਉਹ ਪਰਲਾ ਅੱਡਾ ਉਹ ਰਜਿਸਟਰਡ ਵਾ ਮਾਹਿਲਪੁਰ ਦਾ, ਪੰਚਾਇਤ ਨੇ ਕੇਸ ਕਰਕੇ ਜਿੱਤਿਆ ਆ। ਕਈ ਵਾਰੀ ਉੱਥੇ ਨਹੀਂ ਬੱਸ ਖੜ੍ਹੀ ਕਰਦੇ, ਜੇ ਉੱਥੇ ਕਰ ਲੈਂਦੇ ਤਾਂ ਇੱਥੇ ਨਹੀਂ ਖੜ੍ਹੀ ਕਰਦੇ। ਬੱਚੇ ਬਹੁਤ ਡਿਸਟਰਬ ਇੱਦਾਂ ਹੁੰਦੇ ਆ। ਹੋਰ ਹੁਣ ਜਿਹੜੇ ਗਰੀਬ ਵਾ ਉਹਨਾਂ ਲਈ ਸਹੂਲਤ ਚਾਹੀਦੀ, ਉਹਨਾਂ ਨੂੰ ਕੋਈ ਫਰੀ ਬੱਸਾਂ ਬੱਚਿਆਂ ਨੂੰ ਲਾਉਣ, ਕੋਈ ਟਾਈਮ ਦੀਆਂ ਚ ਲਾਉਣ, ਜਿਹੜੇ ਟਾਈਮ ਨਾਲ ਬੱਚੇ ਪਹੁੰਚਣ ਉੱਥੇ ਆਪਣੇ ਸਕੂਲ, ਆਪਣਾ ਪੜ੍ਹ ਲਿਖ ਜਾਣ। ਗਾਹਾਂ ਤਾਂ ਬਾਕੀ ਫਿਰ ਗੌਰਮੈਂਟ ਦੇ ਹੱਥ, ਉਹ ਕਹਿੰਦੇ ਵੀ ਜਦੋਂ ਪੜ੍ਹੂ ਲਿਖੂਗਾ, ਜਿੱਦਾਂ ਦੇ ਨੰਬਰ ਹੋਊ ਉਹਦੇ ਹਿਸਾਬ ਨਾਲ ਅਸੀਂ ਨੌਕਰੀ ਦੇਵਾਂਗੇ। ਪਰ ਹੁਣ ਬੱਚੇ ਟਾਈਮ ਨਾਲ ਜਾਊਗਾ ਤਾਂ ਪੜ੍ਹੂ ਲਿਖੂਗਾ, ਬੱਚੇ ਨੂੰ ਤਾਂ ਟੈਨਸ਼ਨ ਨਹੀਂ ਰਹਿੰਦੀ ਮੇਰੀ ਬੱਸ ਨਾ ਲੰਘ ਜਾਵੇ। ਆਹ ਮੁੰਡਾ ਸਾਡਾ ਕਈ ਵਾਰੀ ਚੜ੍ਹਾਉਣਾ ਆਉਂਦਾ, ਮੇਰੇ ਦੋਹਤਾ ਦੋਹਤੀ ਪੜ੍ਹਦੇ ਆ, ਕਈ ਵਾਰੀ ਬੱਸ ਲੰਘ ਜਾਂਦੀ ਆ, ਕਈ ਵਾਰੀ ਬੱਸ ਵਾਲੇ ਖੜ੍ਹੀ ਨਹੀਂ ਕਰਦੇ, ਘੰਟਾ ਘੰਟਾ ਖੜ੍ਹੇ ਰਹਿੰਦੇ ਆ। ਉਹ ਪ੍ਰਾਈਵੇਟਾਂ ਵਿੱਚ ਟਾਈਮ ਦੇ ਦਿੰਦੇ ਆ, ਪ੍ਰਾਈਵੇਟ ਵਾਲੇ ਪੈਸੇ ਉਹਨਾਂ ਨੂੰ ਦੇ ਦਿੰਦੇ ਆ। ਬਹੁਤ ਸਾ- ਸਾਡੇ ਤਾਂ ਹੁਣ ਜਿੱਦਾਂ ਹੁਣ ਕੁੜੀ ਆ ਮੇਰੀ, ਉਹ ਮੇਰੇ ਕੋਲ ਰਹਿੰਦੀ ਆ, ਪ੍ਰਾਹੁਣਾ ਇੱਦਾਂ ਹੀ ਸੀਗਾ ਨਸ਼ੇ ਪੱਤੇ ਖਾਂਦਾ, ਤਾਂ ਨਿਆਣੇ ਅਸੀਂ ਪਾਲੇ ਆ, ਹੁਣ ਸਾਨੂੰ ਪਤਾ ਹੁਣ ਉਹ ਘਰ ਵੀ ਚਾਹੀਦਾ ਗਾਹਾਂ ਬੱਚਿਆਂ ਲਈ ਕੁਛ। ਇੱਦਾਂ ਬੱਚੇ ਬਹੁਤ ਸਹੂਲਤਾਂ ਚਾਹੀਦੀਆਂ ਬ- ਜਿੱਦਾਂ ਹੁਣ ਵੋਟਾਂ ਨੂੰ ਆਉਂਦੇ, ਜੇ ਸੱਦ ਕੇ ਪੁੱਛਣ, ਉਹ ਆਪਣੇ ਮੋਹਰਲੇ ਬੰਦਿਆਂ ਨੂੰ ਕਹਿ ਦਿੰਦੇ, ਮੋਹਰਲੇ ਬੰਦੇ ਆਪਣੇ ਮੁਲਾਜ਼ਮਾਂ ਨੂੰ ਪੂਰੇ ਕਰਦੇ, ਗਰੀਬ ਤੱਕ ਨਹੀਂ ਪਹੁੰਚ ਆਉਂਦੀ।
ਅਮੀਰ ਹੀ ਲੈ ਜਾਂਦੇ ਸਭ ਕੁਛ। ਪਹਿਲਾਂ ਵੀ ਅਮੀਰ ਆ, ਫੇਰ ਵੀ ਉਹੀ ਲੈ ਜਾਂਦੇ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਰਾਧੇ ਸ਼ਾਮ ਜੀ, ਰਾਧੇ ਸ਼ਾਮ।
ਇਸ- ਇਹ ਕਿੱਥੋਂ ਦੇ ਰਹਿਣ ਵਾਲੇ ਸਰ ਤੁਸੀਂ?
ਮਾਹਿਲਪੁਰ ਲੋਕਲ ਜੀ।
ਤੇ ਕੀ ਕੰਮ ਕਰਦੇ ਜੀ?
ਜਨਰਲ ਸਟੋਰ ਜੀ।
ਵੀਹ ਸੌ ਚੌਵੀ ਦੀਆਂ ਲੋਕਸਭਾ ਇਲੈਕਸ਼ਨ ਆ ਰਹੀਆਂ ਨੇ ਤੇ ਕੀ ਦੇਖਦੇ ਹੋਗੇ, ਕਿਹੜੇ ਕੰਮ ਸਰਕਾਰ ਨੂੰ ਪਹਿਲ ਦੇ ਤੌਰ ਤੇ ਕਰਨੇ ਚਾਹੀਦੇ ਆ ਜੀ?
ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਕੰਮ ਤਾਂ ਕੋਈ ਵੀ ਨਹੀਂ ਹੁੰਦੇ, ਤੁਹਾਡੇ ਸਾਹਮਣੇ ਹੀ ਆ। ਲਾਰੇ ਬਥੇਰੇ ਲਾਉਂਦੇ ਆ। ਆਹ ਤੁਹਾਡੇ ਸਾਹਮਣੇ ਰੋਡ ਦਾ ਹਾਲ ਦੇਖੋ ਜੀ, ਪੰਜ ਸਾਲ ਹੋ ਗਏ ਆ।
ਹਾਂਜੀ,
ਲੋਕਾਂ ਦੇ ਉੱਡ ਉੱਡ ਕੇ ਮੱਥੇ 'ਚ ਲੱਗਦੇ ਵੱਟੇ, ਇੰਨਾ ਬੁਰਾ ਹਾਲ ਆ।
ਹਾਂ ਠੀਕ ਹੈ।
ਇਹ ਕੰਮ ਕਰ ਦੇਣ ਇੰਨੇ ਬਹੁਤ ਆ ਜੀ। ਜਿਹੜਾ ਮੇਨ ਆ, ਸਾਡੇ ਰੋਡ ਕਲੀਅਰ ਹੋਣੇ ਚਾਹੀਦੇ ਆ।
ਤੇ ਇਹ ਇਹ- ਇਹ ਜਿਹੜੀ ਰੋਡ ਹੈ, ਇਸ ਸੰਬੰਧੀ ਗੱਲਬਾਤ ਵੀ ਹੋਈ ਹੈ ਕਿਸੇ ਇੱਥੋਂ ਦੇ ਵਿਧਾਇਕ ਦੇ ਨਾਲ?
ਇਹ ਤਾਂ ਨੀਂਹ ਪੱਥਰ ਰੱਖ ਕੇ ਗਏ ਵਾ ਜੀ, ਮੁੜ ਕੇ ਨਹੀਂ ਬਣੀ ਹਲੇ ਤੱਕ। ਵਿਧਾਇਕ ਸਾਹਿਬ ਆਪ ਆਏ ਆ, ਨਾਲ ਹੋਰ ਕੌਣ ਸੀ ਉਹਨਾਂ ਦਾ ਮੰਤਰੀ।
ਅੱਛਾ ਜੀ,
ਨੀਂਹ ਪੱਥਰ ਰੱਖਿਆ ਮੋਹਰੇ, ਦੇਖ ਲਓ ਲੱਗਾ ਉੱਥੇ, ਤਾਂ ਨਹੀਂ ਕੰਪਲੀਟ ਹੋਈ ਹਲੇ ਤੱਕ। ਮਿੱਟੀ ਸਾਡੇ ਸਿਰ 'ਚ ਪੈਂਦੀ ਉੱਡ ਉੱਡ ਕੇ, ਪੱਥਰ ਉੱਡਦੇ ਆ।
ਹਾਂਜੀ, ਕੀ ਨਾਮ ਹੈ ਜੀ ਸਰ?
ਮੇਰਾ ਨਾਂ ਸੀਤਾ ਰਾਮ ਜੀ, ਕਰਿਆਨੇ ਦੀ ਦੁਕਾਨ ਜੀ।
ਇਹ ਕੀ ਕੰਮ ਕਰਦੇ ਜੀ? ਵੀਹ ਸੌ ਚੌਵੀ ਦੀਆਂ ਲੋਕਸਭਾ ਇਲੈਕਸ਼ਨ ਆ ਰਹੀਆਂ ਨੇ ਤੇ ਕਿਵੇਂ ਦੇਖਦੇ ਹੋ, ਕਿੱਦਾਂ ਦੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ? ਪਹਿਲੀ ਸਰਕਾਰ ਜਿਹੜੀ ਹੈ ਉਹਨਾਂ ਦਾ ਸਮਾਂ ਵੀ ਬੀਤ ਚੁੱਕਿਆ ਤੇ ਕਿੱਦਾਂ ਦੇ ਕੰਮ ਉਹਨਾਂ ਵੱਲੋਂ ਜਿਹੜੇ ਕੀਤੇ ਗਏ ਨੇ ਜੋ ਅਧੂਰੇ ਰਹਿ ਗਏ ਨੇ ਬਾਕੀ, ਕਿਵੇਂ ਦੇਖਦੇ ਹੋ?
ਆਹ ਰੋਡ ਬਣਦਾ ਬਣਦਾ ਹੀ ਰਹਿ ਗਿਆ, ਬਾਕੀ ਤਾਂ ਠੀਕ ਚੱਲ ਰਹੀ, ਸਰਕਾਰ ਠੀਕ ਕਰ ਰਹੀ ਹੈ। ਆਹ ਰੋਡਾਂ ਰਾੜਾਂ ਦੀ ਜ਼ਿਆਦਾ ਸਮੱਸਿਆ ਆ, ਬਹੁਤ ਮਿੱਟੀ ਮੁੱਟੀ ਉੱਡਦੀ ਆ, ਦੁਨੀਆ ਪਰੇਸ਼ਾਨ ਵਾ।
ਅੱਛਾ ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਇਸ ਰੋਡ ਨੂੰ ਬਣੇ ਹੋਏ?
ਮੇਰਾ ਖਿਆਲ ਆ ਦਸ ਸਾਲ ਹੋ ਚੁੱਕੇ ਬਣੇ ਨੂੰ ਇਹਨੂੰ, ਪਹਿਲਾਂ ਬਣੇ ਨੂੰ,
ਅੱਛਾ ਜੀ।
ਤਾਂ ਉਹ ਤੋਂ ਬਾਅਦ ਵੀ ਕਿਸੇ ਨੇ ਸਾਰ ਨਹੀਂ ਲਈ।
ਤੇ ਕਹਿੰਦੇ ਇਹਦਾ ਉਦਘਾਟਨ ਵੀ ਕਰ ਦਿੱਤਾ ਹੋਇਆ ਜੀ।
ਹਾਂਜੀ, ਰੋੜੀ ਸਾਹਿਬ ਕਰਕੇ ਗਏ ਆ, ਪਰ ਉਹ ਤੋਂ ਬਾਅਦ ਪੱਟ ਪੁੱਟ ਕੇ ਚਲ ਗਏ, ਬਣਾਇਆ ਕਿਸੇ ਨੇ ਨਹੀਂ।
ਅੱਛਾ ਜੀ। ਤੇ ਤੁਹਾਨੂੰ ਕਾਫੀ ਇੱਥੇ ਮੁਸ਼ਕਲ ਆਉਂਦੀ ਆ ਮਿੱਟੀ ਘੱਟਾ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿੱਟੀ ਘੱਟਾ ਉੱਡਦਾ ਜੀ। ਜੇ ਕੋਈ ਮੰਤਰੀ ਸਾਹਿਬ ਲੰਘੇ ਤਾਂ ਫੇਰ ਦੇਖੇ ਆ ਕੇ ਵੀ ਕੀ ਹਾਲ ਹੋਇਆ ਇਸ ਰੋਡ ਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਦਿਨੇਸ਼ ਕੁਮਾਰ ਜੀ।
ਅ, ਦਿਨੇਸ਼ ਜੀ, ਕੀ ਕੰਮ ਕਰਦੇ ਆ?
ਰੈਡੀਮੇਡ ਦੀ ਸ਼ੋਪ ਹੈ ਜੀ।
ਸਰ, ਇੱਕ ਜਿਹੜੀਆਂ ਇਲੈਕਸ਼ਨ ਨਜ਼ਦੀਕ ਆ ਰਹੀਆਂ ਨੇ ਤੇ ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਕਿ ਜਿਹੜੀ ਆ ਕੇ ਲੋਕਾਂ ਦੇ ਹਿੱਤ ਵਿੱਚ ਕੰਮ ਕਰੇ ਤੇ ਕਿੱਦਾਂ ਦੇ ਕੰਮ ਦੇਖਦੇ ਹੋ ਹੋਣੇ ਚਾਹੀਦੇ ਨੇ?
ਰੁਜ਼ਗਾਰ ਹੋਣਾ ਚਾਹੀਦਾ ਜੀ ਪੰਜਾਬ ਦੇ ਵਿੱਚ, ਹਰ ਇੱਕ ਇਨਸਾਨ ਨੂੰ ਰੁਜ਼ਗਾਰ ਮਿਲੇ। ਜਿਹੜਾ ਨੌਜਵਾਨ ਪੀੜ੍ਹੀ ਆ ਬਾਹਰ ਨੂੰ ਜਾ ਜਾਂਦੀ ਆ, ਉਹ ਬੰਦ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ, ਇੱਥੇ ਕੰਮ ਮਿਲੇ ਹਰ ਇੱਕ ਬੰਦੇ ਨੂੰ, ਬਸ ਇਹੀ ਹੈ ਜੀ।
ਇਹ ਤੁਸੀਂ ਵੀ ਕਾਰੋਬਾਰ ਕਰਦੇ ਹੋ ਆਪਣਾ ਤੇ ਇਹ ਵੀ ਤਾਂ ਇੱਕ ਤਰ੍ਹਾਂ ਦਾ ਰੁਜ਼ਗਾਰ ਹੀ ਹੁੰਦਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਆਪਣਾ ਰੁਜ਼ਗਾਰ ਵਧੀਆ ਜੀ।
ਹਾਂਜੀ।
ਮੇਰਾ ਨਾਮ ਸ਼ਰੀਸ਼ ਕੁਮਾਰ ਹੈ ਜੀ, ਮਾਹਿਲਪੁਰ ਦੇ ਜੀ।
ਅ, ਸਰ, ਕਿੱਥੋਂ ਦੇ ਰਹਿਣ ਵਾਲੇ ਜੀ? ਸਰ, ਸਰਕਾਰ ਨਵੀਂ ਬਣਨ ਜਾ ਰਹੀ ਹੈ, ਵੀਹ ਸੌ ਚੌਵੀ ਦੀਆਂ ਇਲੈਕਸ਼ਨਾਂ ਨਜ਼ਦੀਕ ਆ ਰਹੀਆਂ ਨੇ ਤੇ ਕੀ ਦੇਖਦੇ ਹੋ, ਕਿੱਦਾਂ ਦੇ ਕੰਮ ਨਵੀਂ ਸਰਕਾਰ ਨੂੰ ਕਰਨੇ ਚਾਹੀਦੇ ਆ ਜੀ?
ਕੰਮ ਜੋ ਨ- ਨਵੀਂ ਸਰਕਾਰ ਕਰਦੀ ਆ, ਵਧੀਆ ਕੰਮ ਕਰ ਰਹੀ ਆ।
ਵਧੀਆ ਕਰ ਰਹੀ ਆ।
ਹਾਂਜੀ।
ਆਮ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ।
ਨਹੀਂ, ਇਹ ਲੋਕਸਭਾ ਚੋਣਾਂ ਆ ਰਹੀਆਂ ਨੇ ਜੀ।
ਉਹ ਚੋਣਾਂ, ਹਾਂ ਹਾਂਜੀ, ਉਹਨਾਂ ਬਾਰੇ ਵੀ ਦੇਖੋ ਹੁਣ ਕਿਆ ਮਾਹੌਲ ਬਣਦਾ, ਮਾਹੌਲ ਕਿੱਦਾਂ ਹੁੰਦੀ ਹੈ।
ਹਾਂਜੀ, ਕਿੱਦਾਂ ਦੇ ਕੰਮਾਂ ਨੂੰ ਲੈ ਕੇ ਦੇਖਦੇ ਹੋ ਕਿ ਸਰਕਾਰ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ?
ਸਰਕਾਰ ਨੂੰ ਸਾਰੀਆਂ ਆਪਣੇ ਪੰਜਾਬ ਨੂੰ ਸਹੂਲਤ ਮਿਲਣੀ ਚਾਹੀਦੀ ਆ।
ਹਾਂਜੀ,
ਜਾਂ ਜਿੱਥੇ ਤੱਕ ਭਗਵੰਤ ਮਾਨ ਸਾਹਿਬ ਕਰ ਰਹੇ ਆ, ਇਹ ਪਿਛਲੀਆਂ ਸਰਕਾਰਾਂ ਨਾਲੋਂ ਵਧੀਆ ਕੰਮ ਕਰ ਰਹੇ ਆ, ਇਸ 'ਤੇ ਸਾਰੇ ਖੁਸ਼ ਹੈ।
ਠੀਕ।
ਇਸ ਕਰਕੇ ਸਾਡੇ ਬਘੌਰਾ ਰੋਡ 'ਤੇ ਸੜਕ ਬਣੀ ਸੀਗੀ, ਛੇ ਮਹੀਨੇ ਨਹੀਂ ਚੱਲੀ ਹੈਗੀ, ਠੇਕੇਦਾਰ ਪੈਸੇ ਹੀ ਖਾ ਗਿਆ, ਉਹ ਸਾਰੀ ਟੁੱਟੀ ਪਈ ਆ।
ਹੂੰ
ਹਾਂ, ਪੰਜ ਤੋਂ ਪੰਜ ਛੇ ਮਹੀਨੇ ਬਣੀ ਆ, ਸਾਰੀ ਟੁੱਟ ਗਈ ਆ। ਇਹ ਤਾਂ ਹੁਣ ਸਰਕਾਰ ਹੀ ਦੇਖ ਸਕਦੀ ਵੀ ਕਿਹੜਾ ਠੇਕੇਦਾਰ ਸੀ, ਕਿਹੜਾ ਨਹੀਂ ਸੀ ਇਹ।
ਹੂੰ ਠੀਕ।
ਹਾਂਜੀ।